ਲੋ ਜੀ, ਸਵੇਰੇ ਸਵੇਰੇ ਦਾ ਟਾਈਮ ਆ, ਅੱਠ ਵਜੇ ਦਾ ਟਾਈਮ ਹੋਇਆ ਵਾ ਹਜੇ। ਮੈਂ ਕਰਨ ਡਈ ਸੀ ਕੱਪੜੇ ਪ੍ਰੈਸ ਤੇ ਸਰਦਾਰ ਜੀ ਰੋਹ ਕੱਢਣ ਡੇ ਆ। ਮੈਂ ਕਿਹਾ ਚਲੋ ਤੁਹਾਨੂੰ ਵਿਖਾ ਕੇ ਲਿਆਉਣੀ ਆ। ਮੇਰੀਆਂ ਧੁੱਪ ਚ ਅੱਖਾਂ ਨਹੀਂ ਖੁੱਲਣ ਡੀਆਂ, ਫਿਰ ਧੁੱਪ ਮਾੜੀ ਮੋਟੀ ਚੜੀ ਆ। ਵਾ ਸਾਡੀ ਹਵੇਲੀ ਪਸ਼ੂਆਂ ਵਾਲੀ ਤੇ ਹਾਂ ਬਰਾਂਡਾ ਪਸ਼ੂਆਂ ਵਾਲਾ। ਇੱਥੇ ਕੱਢਣ ਦੇ ਮੇਰੇ ਸਰਦਾਰ ਰੋਹ। ਚਲੋ ਵਿਖਾਉਣੀ ਆ ਤੁਹਾਨੂੰ। ਮੈਂ ਇੱਧਰ ਆਈ ਬਹੁਤ ਘੱਟ ਆ ਨਾ ਕਦੀ। ਹਾਂ ਲਓ, ਵੇਖ ਲਓ ਹੁਣ। ਬਰਾਜ ਤੇ ਰਾਜੂ ਨੂੰ ਨਾਲ ਲਾ ਕੇ ਰੋਹ ਕੱਢਣ ਦੇ। ਏਦਾਂ ਗੰਨੇ ਪਾਈ ਜਾਣੇ ਆ ਵਿੱਚ। ਇੱਥੇ ਨਿਕਲੀ ਜਾਂਦੀ ਰੋਹ, ਬਿਲਕੁਲ ਸਾਫ਼ ਚਿੱਟੀ ਰੋਹ ਆ। ਫੇਰ ਆਪਾਂ ਇਹਨੂੰ ਇੱਕ ਵਾਰ ਪੁਣ ਲਾਂਗੇ। ਆ ਸਾਡਾ ਰਾਜੂ ਆ, ਹੱਸਦਾ ਰਾਜੂ। ਆ ਬਲਰਾਜ ਨੇ। ਤੇ ਇੱਥੇ ਨਾ ਕੁੱਕੜ ਰੱਖੇ ਮੰਮੀ ਹੋਣਾਂ ਨੇ, ਮਤਲਬ ਮੰਮੀ ਤੇ ਖਾਂਦੇ ਨਹੀਂ, ਉਦਾਂ ਦੂਜਿਆਂ ਨੇ ਰੱਖੇ ਆ। ਤੇ ਆਹ ਕੁੱਕੜ ਪੈ ਵੀ ਜਾਂਦੇ, ਮੈਨੂੰ ਡਰ ਲੱਗਦਾ ਵਾ। ਇਹਨਾਂ ਰੱਖੇ ਆ, ਅਸੀਂ ਤੇ ਖਾਂਦੇ ਨਹੀਂ ਆਂਡਾ ਵਗੈਰਾ ਨਾ, ਅਸੀਂ ਵੈਜੀਟੇਰੀਅਨ ਆ। ਕੱਢਣ ਦੇ ਰੋਹ। ਆਹ ਵਾ ਚੁੰਮਾ, ਇੱਥੇ ਕੱਢਣਾ ਵਾ ਆਪਾਂ ਸ਼ੱਕਰ ਬਣਾਉਣੀ ਕਿਸੇ ਦਿਨ, ਇੱਥੇ ਬਣਾਵਾਂਗੇ ਕਿਸੇ ਦਿਨ। ਉਹ ਡੈਡੀ ਦੇ ਡੈਡੀ ਦੇ ਆ ਕਮਾਦ ਛਿੱਲਣ, ਇੱਕ ਦੋ ਪੱਤਾਂ ਉਹਦੇ ਵਾਸਤੇ। ਤੇ ਇੱਥੇ ਮੰਮੀ ਪਾਥੀਆਂ ਪੱਥਦੇ ਆ। ਤੇ ਉਹ ਨਾਲ ਨੱਥਾ ਅੰਕਲ ਆ, ਉਹ ਪੱਥਣ ਡਿਆ, ਗੰਨੇ ਛਿੱਲਣ ਡੇ ਆ। ਆ ਦਿਲ ਤੁਰਿਆ ਦਾ। ਦਿਲ ਕਿੱਥੇ ਚੱਲਿਆ? ਅੱਛਾ, ਦਿਲ ਸ਼ੇਰ ਵੀ ਚੱਲ ਚੱਲਿਆ ਵਾ ਗੰਨੇ ਛਿੱਲਣ ਤੇ ਪੱਤ ਕੱਢਣੀ ਆ। ਪਤਾ ਨਹੀਂ ਹੁਣ ਅੱਜ ਕੱਢਣੀ ਕਿ ਕਦੋਂ ਕੱਢਣੀ ਆ। ਇਹ ਕੱਢਣੀ ਆ ਇੱਕ ਪੱਤ, ਮੇਰੀਆਂ ਅੱਖਾਂ ਨਹੀਂ ਖੁੱਲਦੀਆਂ। ਅਸੀਂ ਕੱਢਣੀ ਆ ਇੱਕ ਪੱਤ ਸ਼ੱਕਰ ਦੀ। ਤੇ ਹਾਂ ਮੇਰੇ ਸਰਦਾਰ ਡੇ ਆ ਰੋਹ ਪਾਉਣ ਜੱਗ 'ਚ। ਇੱਕ ਆਪਾਂ ਘਰ ਜਾ ਕੇ ਫੇਰ ਪੁਣ ਲੈਨੇ ਆ। ਤੇ ਚਲੋ ਚੱਲਦੇ ਘਰ ਨੂੰ, ਵਿਖਾਉਣ ਹੀ ਆਈ ਸੀ ਤੁਹਾਨੂੰ।
ਅਸੀਂ ਨਾ ਵਿੱਚ ਉਹਦੇ ਅਦਰਕ ਤੇ ਨਿੰਬੂ ਵਗੈਰਾ ਨਹੀਂ ਪਾਇਆ, ਲੱਸੀ ਬਣਾ ਕੇ ਮੈਂ ਕਿਹਾ ਪਾ ਲਾਂਗੇ, ਮਿੱਠੀ ਬਹੁਤ ਹੋਣੀ ਨਾ ਰੋਹ, ਕਿਉਂਕਿ ਇਹ ਜਿਹੜੇ ਗੰਨੇ ਐਂਡ ਦੇ ਆ, ਐਂਡ ਦੇ ਗੰਨੇ ਜਿਹੜੇ ਬਹੁਤ ਜ਼ਿਆਦਾ ਹੀ ਮਿੱਠੇ ਹੁੰਦੇ ਆ। ਆਹ ਵੀ ਸਾਡੇ ਚਾਚਾ ਜੀ ਦਾ ਘਰ ਆ, ਇਹ ਇਹਨਾਂ ਦੇ ਨੂੰਹ ਪੁੱਤ ਇੱਥੇ ਰਹਿੰਦੇ ਆ ਤੇ ਆਪ ਚਾਚਾ ਚਾਚੀ ਜੀ ਫਗਵਾੜੇ ਰਹਿੰਦੇ। ਤੇ ਆਹ ਮੇਰੇ ਅਸ਼ੋਕੇ ਆ, ਪੰਜ ਸੀ, ਇੱਕ ਸੁੱਕ ਗਿਆ ਵਾ ਤੇ ਚਾਰ ਰਹਿ ਗਏ। ਆਹ ਵਾ ਸਾਡੇ ਬਾਹਰ ਦਾ ਇੱਦਾਂ ਦਾ ਵਿਊ। ਮੈਨੂੰ ਪੇੜ ਪੌਦੇ ਲਾਉਣ ਦਾ ਸ਼ੌਂਕ ਬਹੁਤ ਆ, ਇਹ ਫੁੱਲ ਫੁੱਲ ਮੈਂ ਹੀ ਲਾਉਂਦੀ ਆ। ਉਹਨਾਂ ਦੀ ਸਾਈਡ ਕੋਈ ਫੁੱਲ ਨਹੀਂ ਹੈਗਾ, ਉਹ ਬੀਜਦੇ ਬੂਜਦੇ ਨਹੀਂ, ਮੈਂ ਬੀਜਦੀ ਆ, ਮੈਨੂੰ ਸ਼ੌਂਕ ਆ ਪੌਦੇ ਬੀਜਣ ਦਾ। ਤੇ ਆਹ ਵੇਖੋ ਕਿੰਨਾ ਪਿਆਰਾ ਵਾ, ਇਹਦੇ ਪੱਤੇ ਕਿੰਨੇ ਪਿਆਰੇ ਗੋਲਡਨ। ਇੱਕ ਆਹ ਪੌਦਾ ਵਾ। ਚਲੋ ਜੀ ਆ ਗਏ ਆ ਬਲਰਾਜ ਵੀ, ਮੈਂ ਚੱਲਦੀ ਆ, ਮੈਂ ਲੱਸੀ ਬਣਾਉਣੀ ਆ ਤੇ ਉਹ ਪਾ ਲੈਂਦੇ ਆ ਆਪਾਂ ਰੋਹ ਦੇ ਵਿੱਚ। ਅੱਜ ਕੱਲ੍ਹ ਦੀ ਜਿਹੜੀ ਰੋਹ ਹੁੰਦੀ ਬਹੁਤ ਜ਼ਿਆਦਾ ਮਿੱਠੀ ਹੁੰਦੀ ਆ, ਐਂਡ ਦੇ ਗੰਨੇ ਆ ਤਾਂ ਕਰਕੇ। ਤੇ ਲੱਸੀ ਬਣਾ ਕੇ ਪਾ ਲੈਂਦੇ ਆ ਵਿੱਚ। subscriber ਨੇ ਸਾਨੂੰ ਕਮੈਂਟ ਕੀਤਾ ਸੀ ਮੈਨੂੰ ਕੱਲ ਵੀਡੀਓ ਉੱਤੇ ਵੀ ਜਿਹੜੇ ਡਰੈਸਿੰਗ ਟੇਬਲ ਆ ਉਹ ਬੈੱਡ ਦੇ ਸਾਹਮਣੇ ਨਾ ਰੱਖਿਓ ਸ਼ੀਸ਼ੇ ਦੇ ਕਰਕੇ, ਤੇ ਅੱਜ ਮੈਂ ਉਹਨਾਂ ਦੇ ਕਹਿਣ ਤੇ ਆ ਜਿਹੜਾ ਚੇਂਜ ਕਰਤਾ ਵਾ। ਵੇਖੋ ਹੁਣ ਸੇਮ ਡਾਇਰੈਕਸ਼ਨ 'ਚ ਬੈੱਡ ਆ ਤੇ ਸੇਮ 'ਚ ਡਰੈਸਿੰਗ ਟੇਬਲ ਮੈਂ ਇੱਧਰ ਦੀ ਸਾਈਡ ਕਰਤਾ ਵਾ। ਉਹਨਾਂ ਦੀ ਆਈਡੀ ਦਾ ਨਾਮ ਹੈਗਾ ਵਾ ਜੱਸ ਬਾਰਾਂ ਚੌਂਤੀ ਛੇ, ਉਹਨਾਂ ਦੀ ਆਈਡੀ ਦਾ ਨਾਮ ਆ। ਉਹਨਾਂ ਨੇ ਮੈਨੂੰ subscriber ਆ, ਉਹਨਾਂ ਨੇ ਮੈਨੂੰ ਕਮੈਂਟ ਕਰਕੇ ਕਿਹਾ ਸੀ ਵੀ ਤੁਸੀਂ ਹਟਾ ਦਿਓ, ਤੇ ਮੈਂ ਉਹਨਾਂ ਦੇ ਕਹਿਣ ਤੇ ਹਟਾਤਾ ਵਾ। ਹੁਣ ਵੇਖ ਲਿਓ ਜੀ ਤੁਸੀਂ, ਮੈਂ ਹੁਣ ਠੀਕ ਕੀਤਾ ਵਾ। ਤੇ ਮੈਂ ਵੀ ਨਹਾ ਧੋ ਕੇ ਹੋ ਗਈ ਆ ਵਿਹਲੀ, ਤੇ ਹਜੇ ਰੋਟੀ ਖਾਣੀ ਆਪਾਂ, ਸਾਢੇ ਦਸ ਦਾ ਟਾਈਮ ਹੋ ਗਿਆ ਵਾ। ਚਲੋ ਜੀ ਖਾ ਲੈਂਦੇ ਆਪਾਂ ਰੋਟੀ ਪਾਣੀ। ਆਹ ਸਾਡੇ ਬੱਚਿਆਂ ਦੇ ਕੰਮ, ਪੱਠਿਆਂ ਵਾਲੇ ਰੇੜੇ ਦੇ ਨਾਲ।
Tanda, Batala, Hoshiarpur, America, Canada, Mexico.
ਗਮਲੇ ਨਾ ਤੋੜ ਦਿਓ, ਗਮਲੇ ਨਾ ਤੋੜ ਦਿਓ। ਬੱਚਿਆਂ ਦੇ ਵੇਖੋ ਕੰਮ।
Tanda, Batala, Hoshiarpur, America.
America. ਲਓ ਜੀ ਸ਼ੱਕਰ ਵੀ ਗੁੜ ਹੋ ਗਿਆ ਵਾ ਰੈਡੀ ਸ਼ੱਕਰ ਵਾਸਤੇ।
ਉਹ ਨਹੀਂ ਹੁਣ ਉਹ ਬਾਹਾਂ ਬੂਹਾਂ ਲੱਥ ਗਈਆਂ ਉਹਦੀਆਂ।
ਉਹਦੇ ਬਾਹਾਂ ਲੱਥੀਆਂ ਵਾ, ਫੇਰ ਵੀ ਨਹੀਂ ਡਰਦਾ
ਸ਼ੱਕਰ ਬਣਨ ਤੇ ਆ ਗਿਆ, ਥੋੜਾ ਹੀ ਟਾਈਮ ਲੱਗਣਾ ਹੋਰ।
ਜ਼ੁਬਾਨ ਬੜੀ ਮਾੜੀ।
ਲਓ ਜੀ ਪੱਤ ਪਾਤੀ ਆ, ਆਹ ਗੰਢ ਹੁੰਦੀ ਨਾ, ਗੰਢ ਚ ਪਾਤੀ ਆ ਪੱਤ। ਸਾਰੀ ਪੱਤ ਲੱਗ ਗਈ।
ਡੈਡੀ ਰਲਾਉਣ ਡੇ ਉੱਪਰ ਜੇ ਤੁਸੀਂ ਬੋਲੇ।
ਇਹ ਹੁਣ ਸਰਪੰਚ ਗੁੱਡਣ ਡਿਆ, ਇਹ ਸਾਰੀ ਰਲਾਉਣੀ ਆ। ਥੱਲੇ ਪਤਲਾ ਗੁੜ ਹੁੰਦਾ, ਉਹ ਵੀ ਰਲਾਉਣਾ ਪੈਂਦਾ ਵਾ ਸਾਰਾ ਹੀ। ਇਹ ਜਦੋਂ ਸਾਰਾ ਰਲ ਗਿਆ, ਫਿਰ ਆਹ ਘੋੜੀ ਆ, ਇਹ ਘੋੜੀ ਨਾਲ ਇਹਨੂੰ ਫਿਰ ਇਹਨੂੰ ਘੋੜੀ ਕਹਿੰਦੇ ਆ, ਲੱਕੜ ਦੀ ਬਣਾਈ ਆ, ਗੁਟਕਾ ਜਿਹਾ।
ਨੱਚਣਾ ਨੇ।
ਇਹਨੂੰ ਫਿਰ ਘੋੜੀ ਨੂੰ ਮਲਣਾ ਘੋੜੀ ਦੇ ਨਾਲ। ਇਹ ਸ਼ੱਕਰ ਬਣ ਜਾਣੀ, ਇਹ ਬਰੀਕ ਹੋ ਜਾਣੀ ਆ, ਸਾਰੋਂ ਪਰ ਇੰਨਾ ਬਰੀਕ ਹੋ ਜਾਣੀ ਆ ਇਹਦੇ ਨਾਲ। ਇਹ ਬਿਆਰ ਦੀ ਲੱਕੜ ਦੀ ਬਣੀ ਆ।
ਇੱਕ ਪੱਤਾ ਹੋਰ ਕੀ ਆ ਓਏ?
ਕੱਲ ਨੂੰ ਕੱਲ ਇਹ ਸ਼ੱਕਰ ਤੇ ਮਿਹਨਤ ਵੀ ਬਹੁਤ ਜ਼ਿਆਦਾ ਆਉਂਦੀ ਆ। ਜਦੋਂ ਚੰਗੀ ਸੰਘਣੀ ਹੋ ਜੇ ਫੇਰ ਪੱਤ ਲਾਈਦੀ ਆ, ਥੋੜ੍ਹੀ ਕੁ ਸੁੱਕੂਗੀ ਫੇਰ ਇਹਨੂੰ ਪੁੱਟਣਾ।
ਇੱਧਰ ਪੁੱਤ ਡਿੱਗ ਨਾ ਪਈ ਉਹਦੇ ਚ।
ਉਹਨੂੰ ਦੇ।
ਹਾਏ ਨਾ ਹੱਥ ਤੇ ਸੜ ਨਾ ਲਈ ਵੇ।
ਆਹ ਜਿਹੜੀ ਜਿਹਨੂੰ ਕਹਿੰਦੇ ਘੋੜੀ, ਇਹ ਇਹ ਆਪੇ ਬਣਾ ਲੈਂਦੇ ਕਿ ਮਿਸਤਰੀ ਕੋਲ ਬਣਾ ਕੇ ਲਿਆਉਂਦੇ ਜੀ? ਮਿਸਤਰੀ ਕੋਲ ਬਣਦੀ ਆ। ਮੇਰਾ ਗਾੜੀ ਮੋਹਨ ਹੁੰਦਾ, ਉਹਦੇ ਕੋਲ ਆਹ ਕਿੱਲੀਆਂ ਦੋ ਹੁੰਦੀਆਂ ਸੀ। ਬੱਲੇ, ਉਹਨੇ ਘਸਾ ਘਸਾ ਕੇ ਇੰਨੀ ਕੁ ਪਤਲੀ ਕਰਤੀ,
ਇੱਕ ਸਾਈਡ ਪਤਲੀ ਹੁੰਦੀ ਸੀ।
ਉਹਨੇ ਸਾਰੀ ਘਸਾਤੀ ਇੱਕੋ ਜੀ।
ਹੂੰ।
ਇਹ ਜਿਉਂ ਜਿਉਂ ਘੋੜੀ ਨੇ ਵਿੱਚ ਆ ਵਿੱਚ ਭੁੜਕਣਾ, ਤਿਉਂ ਤਿਉਂ ਇਹ ਚਿੱਟੀ ਹੁੰਦੀ ਜਾਣੀ ਹੁਣ। ਅੱਗੇ ਕਿਸ ਤਰ੍ਹਾਂ ਦੀ ਆ? ਅੱਗੇ ਤੇ ਚਿੱਟੀ ਆ ਓਏ।
ਅੱਗੇ
ਆ
ਆਹ ਤਾਂ ਬਹੁਤ ਚਿੱਟੀ ਹੈ ਨਾ।
ਅੱਗੇ ਚਾੜੀ ਨਹੀਂ ਪੱਤ ਨਾ, ਕੱਚੀ ਲਾਈ।
ਉਹ ਵੀ ਏਦਾਂ ਦੀ ਹੋਈ। ਆ ਕਿੰਨਾ ਫਰਕ ਆ ਵੇ, ਆ ਦੂਣੋ ਦੂਣੀ ਫਰਕ ਆ। ਇਹ ਮਹਾਰ ਵਿੱਚ ਉਹ ਚਿੱਟੀ ਲੱਗ ਗਈ ਸੀ, ਹੱਥ ਛੱਡ ਗਈ।
ਲਓ ਜੀ, ਗੁੜ ਦੀ ਸ਼ੱਕਰ ਵੀ ਬਣ ਕੇ ਹੋ ਗਈ ਆ ਰੈਡੀ। ਤੇ ਅਸੀਂ ਹੁਣੇ ਆਏ, ਮੈਂ ਵੀ ਚਲ ਗਈ ਸੀ ਉੱਥੇ ਚੁੰਬੇ ਦੇ ਨਾਲ ਹੀ ਸਾਡੇ ਘਰਾਂ ਦੇ ਪਿਛਲੇ ਪਾਸੇ ਸਾਡਾ ਚੁੰਬਾ ਵਾ, ਤੇ ਉੱਥੋਂ ਕੱਢ ਕੇ ਆ ਗਏ ਆ। ਇੱਕੋ ਹੀ ਪੱਤ ਦਾ ਮਤਲਬ ਕਮਾਦ ਖਤਮ ਹੋ ਗਿਆ ਤੇ ਲਾਸਟ ਹੀ ਇੱਕ ਦੋ ਪੱਤਾਂ ਸੀ, ਇੱਕ ਦੋ ਮੰਮੀ ਹੋਣਾ ਨੇ ਕੱਢ ਲਈਆਂ, ਇੱਕ ਪੱਤ ਆਪਾਂ ਕੱਢ ਲਈ। ਤੇ ਇਕੱਲੀ ਸ਼ੱਕਰ ਹੀ ਕੱਢੀ, ਗੁੜ ਕਿਉਂਕਿ ਹੁਣ ਗੁੜ ਦਾ ਜਿਹੜਾ ਵਾ ਨਾ ਉਹ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਵਾ, ਹੁਣ ਅੱਜ ਕੱਲ੍ਹ ਨਹੀਂ ਗੁੜ ਰਹਿੰਦਾ। ਤੇ ਫਿਰ ਆਪਾਂ ਪੱਤ ਤੋਂ ਘੱਟ ਬਣਾ ਵੀ ਨਹੀਂ ਸਕਦੇ, ਇੱਕ ਪੱਤ ਹੀ ਪੂਰੀ ਬਣਾਵਾਂਗੇ ਨਾ, ਜਦੋਂ ਬਣਾਵਾਂਗੇ ਥੋੜ੍ਹਾ ਜਿਹਾ ਬਣਾਵਾਂਗੇ। ਪੱਤ ਵਿੱਚ ਜਿਹੜਾ ਉਹ ਇੰਨਾ ਵਰਤੋਂ 'ਚ ਨਹੀਂ ਆਉਂਦਾ ਤੇ ਗੁੜ ਜਿਹੜਾ ਉਹ ਖਰਾਬ ਹੋ ਜਾਂਦਾ ਵਾ। ਤੇ ਰਾਤ ਦਾ ਰੋਟੀ ਪਾਣੀ ਵੀ ਸਾਡਾ ਹੋ ਗਿਆ ਵਾ ਰੈਡੀ। ਤੇ ਮੈਂ ਤੁਹਾਨੂੰ ਸਵੇਰੇ ਕਿਹਾ ਸੀ ਕਿ ਆਪਾਂ ਦੋ ਤਿੰਨ ਦਿਨ ਰੁਕ ਕੇ ਬਣਾਉਣੀ ਆ, ਪਰ ਉਹ ਚੁੰਬਾ ਮਤਲਬ ਲਾਤਾ ਸੀ ਉਹਨਾਂ ਨੇ, ਕੋਈ ਆਇਆ ਸੀ ਗੁੜ ਕੱਢਣ ਵਾਸਤੇ, ਤੇ ਫਿਰ ਬਲਰਾਜ ਕਹਿੰਦੇ ਕਿ ਚੱਲ ਹੁਣ ਤਾਂ ਲੱਗਾ ਹੀ ਆ, ਆਪਾਂ ਵੀ ਕੱਢ ਹੀ ਲੈਂਦੇ ਆ। ਤੇ ਮੈਂ ਚਲੋ ਵੀਡੀਓ ਬਣਾ ਕੇ ਤੁਹਾਨੂੰ ਵਿਖਾ ਦਿੰਦੀ ਆ। ਤਾਂ ਮੈਂ ਅੱਗੇ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀਆਂ ਵਾ ਗੁੜ ਵਾਲੀਆਂ।
ਤੇ ਚਲੋ ਜੀ, ਵੀਡੀਓ ਹੋ ਜਾਣੀ ਆ ਬਹੁਤ ਜ਼ਿਆਦਾ ਲੰਬੀ, ਤੇ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਵਿੱਚ। ਤੇ ਜੇ ਮੇਰੇ ਵੀਡੀਓ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ, ਕਮੈਂਟ ਕਰਨਾ ਨਾ ਭੁੱਲਿਓ, ਤੇ ਨਾਲ ਦੇ ਨਾਲ ਦੱਬ ਲਓ ਬੈਲ ਆਈਕਨ ਨੂੰ, ਜਿਹਦੇ ਨਾਲ ਮੇਰੀ ਹਰ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ। ਆਪਣਾ ਰੱਖਿਓ ਬਹੁਤ ਸਾਰਾ ਖਿਆਲ। Bye bye.